ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। BA ਭਾਗ ਦੂਸਰਾ ਸਮੈਸਟਰ ਚੌਥਾ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਬੱਚਿਓ, ਅੱਜ ਅਸੀਂ ਗੱਲ ਕਰਾਂਗੇ ਲਾਜ਼ਮੀ ਪੰਜਾਬੀ ਵਿਸ਼ੇ ਦੇ ਇਸ ਸਮੈਸਟਰ ਨਾਲ ਸੰਬੰਧਿਤ ਸਿਲੇਬਸ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਸਮੈਸਟਰ ਦੇ ਵਿੱਚ ਅਸੀਂ ਕਿਹੜੀ-ਕਿਹੜੀ ਪੁਸਤਕ ਪੜ੍ਹਾਂਗੇ। ਇਸ ਵਾਰ ਅਸੀਂ ਦੋ ਕਿਤਾਬਾਂ ਪੜ੍ਹਨੀਆਂ। ਇੱਕ ਹੈ ਇਕਾਂਗੀ ਸੰਗ੍ਰਹਿ ਛੇ ਛੱਲਾਂ, ਸੰਪਾਦਕ ਹਨ ਡਾਕਟਰ ਆਤਮਜੀਤ ਸਿੰਘ, ਅਤੇ ਦੂਸਰੀ ਕਿਤਾਬ ਜਿਹੜੀ ਅਸੀਂ ਪੜ੍ਹਨੀ ਹੈ ਉਹ ਨਾਟਕ ਹੈ ਕੱਲਰ, ਸਵਰਾਜ ਬੀਰ ਜੀ ਦਾ ਲਿਖਿਆ ਹੋਇਆ। ਇਹ ਦੋਨੋਂ ਹੀ ਬੜੀਆਂ ਇੰਟਰਸਟਿੰਗ ਹੈ ਕਿਤਾਬਾਂ ਅਤੇ ਇਹਦੇ ਨਾਲ ਸੰਬੰਧਿਤ ਵੀਡੀਓਜ਼ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ, ਜਿੱਥੋਂ ਜਾ ਕੇ ਤੁਸੀਂ ਇਹ ਦੋਨੋਂ ਹੀ ਕਿਤਾਬਾਂ ਪੂਰੀਆਂ ਪੜ੍ਹ ਸਕਦੇ ਹੋ, ਸੁਣ ਸਕਦੇ ਹੋ। ਇਹਨਾਂ ਦੇ ਵਿੱਚੋਂ ਸਾਨੂੰ ਟੋਟਲ 20 ਨੰਬਰ ਦਾ ਪੇਪਰ ਆਏਗਾ ਅਤੇ ਉਸ ਤੋਂ ਬਾਅਦ ਅਸੀਂ ਟਰਾਂਸਲੇਸ਼ਨ ਕਰਨੀ ਹੈ, ਪੈਰੇ ਦਾ ਅਨੁਵਾਦ ਅੰਗਰੇਜ਼ੀ ਤੋਂ ਪੰਜਾਬੀ ਦੇ ਵਿੱਚ, ਉਹ 8 ਨੰਬਰ ਦਾ ਹੋਏਗਾ। ਫਿਰ ਉਸ ਤੋਂ ਬਾਅਦ ਪ੍ਰਸ਼ਨ ਆਏਗਾ ਪੰਜਾਬੀ ਦੀਆਂ ਉਪਭਾਸ਼ਾਵਾਂ ਨਾਲ ਸੰਬੰਧਿਤ, ਇਹਦੇ ਅੰਕ ਟੋਟਲ 7 ਹੋਣਗੇ ਅਤੇ ਅੰਤ ਵਿੱਚ ਵਿਆਕਰਣ ਭਾਗ ਹੋਏਗਾ, ਜਿਹਦੇ ਕੁੱਲ ਨੰਬਰ ਹੋਣਗੇ 10। ਇਸ ਤੋਂ ਬਾਅਦ ਗੱਲ ਕਰਦੇ ਹਾਂ ਯੂਨਿਟ ਵੰਡ ਕਿਵੇਂ ਹੋਏਗੀ। ਸਭ ਤੋਂ ਪਹਿਲਾਂ ਪਹਿਲੇ ਯੂਨਿਟ ਦੇ ਦੋ ਭਾਗ ਹੋਣਗੇ। ਊੜਾ ਭਾਗ 10 ਨੰਬਰ ਦਾ, ਐੜਾ ਭਾਗ 5 ਨੰਬਰ ਦਾ ਹੋਏਗਾ। ਊੜੇ ਭਾਗ ਦੇ ਵਿੱਚ ਨਾਟਕ ਕੱਲਰ ਅਤੇ ਇਕਾਂਗੀ ਛੇ ਛੱਲਾਂ ਦੇ ਵਿੱਚੋਂ ਵਿਸ਼ਾ ਦੱਸ ਕੇ ਸਾਰ ਪੁੱਛਿਆ ਜਾਏਗਾ, ਜਿਹੜਾ ਕਿ 10 ਨੰਬਰ ਦਾ ਹੋਏਗਾ, ਅਤੇ ਐੜੇ ਭਾਗ ਦੇ ਵਿੱਚੋਂ ਨਾਟਕ ਅਤੇ ਇਕਾਂਗੀ ਦੋਨਾਂ ਦੇ ਵਿੱਚੋਂ ਤਿੰਨ ਪਾਤਰ ਚਿੱਤਰਣ ਦਿੱਤੇ ਹੋਣਗੇ, ਜਿਨ੍ਹਾਂ ਵਿੱਚੋਂ ਤੁਸੀਂ ਇੱਕ ਕਰਨਾ ਹੈ, ਜਿਹਦੇ ਕੁੱਲ ਅੰਕ 5 ਹੋਣਗੇ। ਯੂਨਿਟ ਦੂਸਰੇ ਦੇ ਵਿੱਚ ਇਕਾਂਗੀ ਸੰਗ੍ਰਹਿ ਅਤੇ ਨਾਟਕ ਵਿੱਚੋਂ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਪੁੱਛੇ ਜਾਣਗੇ। ਕੁੱਲ 8 ਪ੍ਰਸ਼ਨ ਹੋਣਗੇ ਅਤੇ ਜਿਨ੍ਹਾਂ ਵਿੱਚੋਂ 5 ਪ੍ਰਸ਼ਨ ਕਰਨੇ ਆ ਅਤੇ ਉੱਤਰ 3 ਸਤਰਾਂ ਤੋਂ ਵੱਧ ਦਾ ਨਹੀਂ ਹੋਣਾ ਚਾਹੀਦਾ। ਹਰ ਪ੍ਰਸ਼ਨ 1 ਨੰਬਰ ਦਾ ਹੋਏਗਾ, ਮਤਲਬ ਟੋਟਲ 5 ਨੰਬਰ ਦੇ ਪ੍ਰਸ਼ਨ ਹੋਣਗੇ। ਤੀਸਰੇ ਯੂਨਿਟ ਦੇ ਵਿੱਚ ਅੰਗਰੇਜ਼ੀ ਤੋਂ ਪੰਜਾਬੀ ਵਿੱਚ ਅਨੁਵਾਦ ਕਰਨ ਲਈ ਕਿਹਾ ਜਾਏਗਾ, ਲਗਭਗ 100 ਸ਼ਬਦਾਂ ਦੇ ਵਿੱਚ, 8 ਅੰਕਾਂ ਦਾ ਆਏਗਾ ਇਹ। ਚੌਥੇ ਯੂਨਿਟ ਵਿੱਚ ਪੰਜਾਬੀ ਦੀਆਂ ਉਪਭਾਸ਼ਾਵਾਂ ਬਾਰੇ ਪ੍ਰਸ਼ਨ ਹੋਏਗਾ, 7 ਨੰਬਰ ਦਾ। ਇਹਦੇ ਵਿੱਚ ਉਪਭਾਸ਼ਾਵਾਂ ਅਸੀਂ ਜਿਹੜੀਆਂ ਕਰਨੀਆਂ ਮਾਝੀ, ਮਲਵਈ, ਦੁਆਬੀ ਅਤੇ ਪੁਆਧੀ ਨੂੰ ਕਰਾਂਗੇ। ਪੂਰਬੀ ਪੰਜਾਬੀ ਉਪਭਾਸ਼ਾਵਾਂ ਦੇ ਨਾਲ ਸੰਬੰਧਿਤ ਇਹਨਾਂ ਉਪਭਾਸ਼ਾਵਾਂ ਨੂੰ ਅਸੀਂ ਪੜ੍ਹਨਾ ਹੈ। ਅਤੇ ਅਖੀਰ ਵਿੱਚ ਵਿਆਕਰਣ ਭਾਗ ਆਏਗਾ। ਇਹਦੇ ਦੋ ਭਾਗ ਹੋਣਗੇ। ਪਹਿਲੇ ਦੇ ਵਿੱਚ ਸ਼ਬਦ ਸ਼੍ਰੇਣੀਆਂ ਪੜ੍ਹਾਂਗੇ, ਕੋਸ਼ਗਤ ਤੇ ਵਿਆਕਰਣ ਸ਼ਬਦ, ਵਿਕਾਰੀ ਤੇ ਅਵਿਕਾਰੀ ਸ਼ਬਦ, ਸਧਾਰਨ ਸਮਾਸੀ ਤੇ ਮਿਸ਼ਰਤ ਸ਼ਬਦ, ਸ਼ਬਦ ਜੋੜਾਂ ਦੇ ਨੇਮ। ਦੋ ਪ੍ਰਸ਼ਨਾਂ ਵਿੱਚੋਂ ਇੱਕ ਕਰਨਾ ਹੈ ਆਪਾਂ, ਇਹਦੇ ਨੰਬਰ ਹੋਣਗੇ 6। ਤੇ ਦੂਸਰਾ ਵਿਵਹਾਰਕ ਪ੍ਰਸ਼ਨ ਹੋਏਗਾ। ਵਿਵਹਾਰਕ ਪ੍ਰਸ਼ਨ 4 ਆਣਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ 2 ਕਰਨੇ ਆ। ਦੋਨੋਂ ਹੀ 2-2 ਨੰਬਰ ਦੇ ਹੋਣਗੇ, ਮਤਲਬ ਟੋਟਲ 4 ਨੰਬਰ ਦਾ ਹੋਏਗਾ। ਸੋ ਲਿਖਤੀ ਪੇਪਰ ਤੁਹਾਨੂੰ ਆਏਗਾ 45 ਨੰਬਰ ਦਾ, 5 ਨੰਬਰ ਦੀ ਅਸੈਸਮੈਂਟ ਹੋਏਗੀ। ਸੋ ਕੁੱਲ ਨੰਬਰ ਹੋਣਗੇ 50।